ਵਿਆਹ ਆ ਗਿਆ ਸੰਤੋਖ ਦਾ।
ਨਾ
ਹੋਰ?
ਤੇ ਜਾਣ ਦੇ।
ਵੀਰੇ ਦਾ ਵਿਆਹ ਗੋਰੀਏ ਵੀਰੇ ਦਾ ਵਿਆਹ ਗੋਰੀਏ ਜਿਹੜਾ ਨੱਚਿਆ ਨਹੀਂ ਪਾ ਦਿਆਂਗੇ
ਇਹਦੀ ਅੜਦਾ ਜ਼ੋਰ
ਮੋਟਰ ਛੱਡ ਉਹਨੂੰ ਛੱਡ
ਪਰਚਾ ਤੇ ਵੀਰੇ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਹੁਣ। ਚੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਕਿੱਦਾਂ ਜੀ ਠੀਕ ਠਾਕ ਤੁਹਾਡਾ ਦੁਕਾਨ ਤੇ ਆਇਆਂ ਨੂੰ ਬਹੁਤ welcome ਸਵਾਗਤ ਆ ਤੁਸੀਂ ਜਿਹੜਾ ਅਹ, ਲੈਣਾ ਵਾ ਬਲੇਜ਼ਰ ਨਾਲ ਇਹ ਕਿਸ ਕਿਸ ਪ੍ਰੋਗਰਾਮ ਤੇ ਪਾਉਣਾ?
ਵਧੀਆ ਵਧੀਆ ਤੁਸੀਂ ਦੱਸੋ। Thank you ਬਾਈ ਜੀ thank
ਵਿਆਹ ਵਾਸਤੇ।
ਵਿਆਹ ਵਾਸਤੇ।
ਇਹ ਨੰਦਾ ਨੇ ਪਾਉਣਾ?
ਹਾਂਜੀ ਤਾਂ ਦੇਖਣਾ ਹੈ।
ਹਾਂਜੀ
ਵੀਰਾ ਡਾਈਟ ਦਾ ਧਿਆਨ ਰੱਖਣ ਲੱਗ ਗਿਆ ਹੁਣ ਇਹ
ਸ਼ੇਰਵਾਨੀਆਂ ਦੀ ਫਿਟਿੰਗ ਤਾਂ ਆਈ ਆ।
ਮਹਿਰੂਨ ਲੈ ਲਈਏ ਇੱਕ ਤਾਂ ਹਨਾ ਵੀਰੇ ਇੱਕ ਰਾਣੀ ਲੈ ਲਈਏ ਦੋ ਹੀ ਹੁੰਦੀਆਂ।
ਹੂੰ ਮੇਰੀ ਮੰਮੀ ਆਣੀ ਆ
ਰਾਸ਼ਨ ਦੀ ਸਲਿੱਪ ਹਾਂ।
ਆ ਨੋਟ ਦੇਖ ਤੂੰ ਕਰਾ।
ਨੋਟ ਤਾਂ ਮੈਂ ਕਹਿੰਦਾ ਤੋੜ ਹੀ ਨਹੀਂ ਕੋਈ।
ਚਿੜੀ ਦੀ ਜੀਭ ਵਰਗੇ ਉਹ ਸ਼ੀਸ਼ਾ ਜਿਹਾ ਸੀਗਾ
ਓ ਜੀ। ਕੁੜਤਾ ਪਜਾਮਾ ਚਿੱਟਾ ਯਾਰਾਂ ਦਾ ਸਟਾਈਲ ਨਹੀਂ। ਤੇ ਵੀਰੇ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਹੁਣ। ਮਾਮੀ ਆ ਜਾਣੀ ਇੱਕ ਹੁਣ ਦੇਖ ਲੈ ਹੋਰ।
ਅੱਛਾ
ਹਾਂ ਵੀਰੇ ਦੇਖ ਲੈ ਹੁਣ ਕਿਹੜਾ ਕੁੜਤਾ ਕੁੜਤਾ ਪਜਾਮਾ ਚਾਹੀਦਾ ਵਾ।
ਪਹਿਲਾਂ ਤਾਂ ਨੰਦਾ ਵਾਸਤੇ ਵੀਰਾ ਕਹਿੰਦਾ।
ਹਾਂ। ਕਿਹੜਾ ਗੋਲਡਨ ਚ ਲੈਣਾ ਕਿ ਪ- ਚਿੱਟਾ ਨਹੀਂ ਪਾਈਦਾ ਹੁੰਦਾ ਕਹਿੰਦਾ ਪੂਰਾ ਨੰਦਾਂ ਤੇ।
ਥੋੜਾ ਜਿਹਾ ਫਿੱਕਾ ਜਿਹਾ ਲਾ
ਹਾਂ ਗੋਲਡਨ ਲਾਈਟ ਲੈ ਲਾ।
ਆਪਾਂ ਠੀਕ ਬਣਿਆ
ਹਨਾ ਵੀ ਮੋਟਾ।
ਮੈਂ ਨਾ
ਇਹ ਤੋਂ ਬਾਅਦ ਫਿਰ ਆਪਾਂ ਸੌਦਾ ਪੱਤਾ ਖਰੀਦਣਾ। ਕੰਮ ਕਈ ਆ ਅੱਜ ਸ਼ਹਿਰ ਆਪਾਂ ਨੂੰ ਯਾਰ।
ਆ
Welcome ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਕਿੱਦਾਂ ਜੀ ਠੀਕ ਠਾਕ ਤੁਹਾਡਾ ਦੁਕਾਨ ਤੇ ਆਇਆਂ ਨੂੰ ਬਹੁਤ welcome ਸਵਾਗਤ ਆ
ਵਧੀਆ ਵਧੀਆ ਤੁਸੀਂ ਦੱਸੋ। Thank you ਬਾਈ ਜੀ thank you ਬਾਈ ਜੀ ਬਹੁਤ ਬਹੁਤ। ਕੁੜਤੇ ਪਜਾਮੇ ਦਿਖਾ ਦਿਓ ਬੜੇ ਘੈਂਟ ਜੀ।
ਲਓ ਜੀ ਲਓ।
ਤੇ ਵੀਰੇ ਦਾ ਵਿਆਹ ਗੋਰੀਏ। ਹੈ ਬਈ ਜਸਲੀਨ?
ਕਰ ਲਓ ਇਹਦੇ ਵਾਲਾ ਹੀ ਪਹਿਲਾਂ ਰੰਗ।
ਸ਼ੱਕ ਬਈ।
ਕਰਨ ਵਾਲੀ ਆ
ਆਹ ਸਟੀਲ ਗਰੇ ਜੋਤ ਨੂੰ ਆਪਾਂ ਭੇਜਿਆ ਸੀ ਬੜਾ ਦੋਦਾ ਰੰਗ ਦਾ ਫੈਨ ਸੀ
ਲੈ ਰੰਗ ਲੈ
ਸਟੀਲ ਗਰੇ ਇਹੋ ਜਿਹੀਆਂ ਤਾਂ ਆਪਾਂ ਉਹ ਯਾਰ ਸ਼ੇਰਵਾਨੀਆਂ ਬਣਾਵਾਂਗੇ।
ਲੋ ਜੀ ਦੀਪ ਢਿੱਲੋਂ ਵਾਲਾ ਜੀ।
ਹੂੰ ਲਓ ਜੀ ਸਿੰਗਰਾਂ ਵਾਲੀ ਆ ਸਾਰੇ।
ਸ਼ੱਕ। ਹਾਂ। ਕੋਈ ਦੇਸੀ ਬੰਦੇ ਵਾਲਾ ਦਿਖਾ ਬਾਈ ਹੁਣ।
ਲੋ ਜੀ ਮਜ਼ਦੂਰ ਯੂਨੀਅਨ ਏਕਤਾ ਵਾਲੇ।
ਮਜ਼ਦੂਰ ਜੀ ਨੇ ਏਕਤਾ।
ਜਿੰਦਾਬਾਦ।
ਇੱਧਰ ਉਸ ਹਿਸਾਬ ਨਾਲ ਉਹ ਦੇਖਿਓ ਜਿਹਦੇ ਨਾਲ ਬਲੇਜ਼ਰ ਪੈ ਜੇ।
ਅਹ ਕੁੜਤਾ ਬਲੇਜ਼ਰ ਲਾਉਣਾ ਪਰ ਹਾਂ ਠੀਕ।
ਹਾਂਜੀ। ਨਹੀਂ ਬਲੇਜ਼ਰ ਹੈਗੇ ਆ ਸਾਡੇ ਕੋਲੇ
ਤੇ ਵੀਰੇ ਦੇ ਤਾਂ ਫਿਰ
ਮੈਂ ਸਮਝ ਗਿਆ ਕੁੜਤਾ ਜ਼ਿਆਦਾ ਬਲੇਜ਼ਰ ਕਾਫੀ ਕੂਫੀ ਕਲਰ ਜ਼ਿਆਦਾ ਹੁੰਦੇ ਨਾ।
ਹਾਂਜੀ
ਫਿਰ ਬਲੇਜ਼ਰ ਕਿਹੜਾ ਰੰਗ ਦਾ ਤੁਹਾਡੇ ਕੋਲ
ਵਾਹ।
ਇਹਦੇ ਤੁਹਾਡੇ ਹੱਥ ਮਾੜੇ ਜਿਹੇ
ਬਲੇਜ਼ਰ ਕਿਹੜਾ ਰੰਗ ਦਾ?
ਉਹ ਜਿਹੜਾ ਹੁੰਦਾ ਉਹ ਜੀ
ਕੰਨਾਂ ਆਈ ਜਾਂਦੀ
ਕਾਫੀ ਦਾ ਹਾਂ, ਠੀਕ ਹੈ ਤੇ ਉਹਨਾਂ ਫਿਰ ਆਹ ਰੰਗ ਚੱਲਣਗੇ।
ਕਾਫੀ ਜਿਹਾ ਸ਼ੇਡ ਹਾਂ ਹਾਂ ਕਾਫੀ ਇੱਕ ਹੋਰ ਵੀ ਸ਼ੇਡ ਵਾਈਨ ਸ਼ੇਡ ਆ ਹਨਾ ਉਹ
ਅੰਦਰ ਦੀ ਸਮਾਨ ਦਾ ਹਾਂ ਹਾਂ
ਹੂੰ ਵੀਰੇ ਐਂ ਕਰ ਹੁਣ ਜਿਹੜਾ ਸਾਰਿਆਂ ਨਾਲੋਂ ਰਾਇਲ ਕਲਰ ਚੱਲਦਾ ਆਪਣਾ।
ਇੱਕ ਕੱਪੜਾ ਮੇਰੇ ਕੋਲ ਆਇਆ ਇਹ ਦੂਸਰਾ ਕੱਪੜਾ ਉਹ ਹਾਂ ਐਂਡ ਤੇ ਜੇ ਨਹੀਂ ਤੁਸੀਂ ਜਿਹੜਾ ਅਹ, ਲੈਣਾ ਵਾ ਬਲੇਜ਼ਰ ਨਾਲ ਇਹ ਕਿਸ ਕਿਸ ਪ੍ਰੋਗਰਾਮ ਤੇ ਪਾਉਣਾ?
ਦਿਖਾ ਦਿਓ ਜੀ ਦਿਖਾਓ ਤੁਸੀਂ ਜੋ ਮਰਜ਼ੀ
ਵਿਆਹ ਵਾਸਤੇ।
ਵਿਆਹ ਵਾਸਤੇ।
ਇਹ ਨੰਦਾ ਨੇ ਪਾਉਣਾ?
ਹਾਂਜੀ
ਹਾਂਜੀ।
ਉਹੀ ਕੱਢਦੇ ਫਿਰ ਥੱਲੇ। ਤੇ ਦੂਜਾ ਵੀਰੇ?
ਹੁਣ ਚਿੱਟਾ ਦਿਖਾ ਦੇ ਵੀਰੇ।
ਕੋਈ
ਆ ਲਓ
ਵਾਹ
ਵਾਈਟ ਦਿਖਾ ਦਿਓ ਪਿਆ
ਉੱਪਰਲਾ ਉੱਪਰਲਾ। ਆ ਲਓ ਵੀਰੇ ਇਹਨੂੰ ਬਲ ਨਹੀਂ ਪੈਣਾ ਨੰਦਾ ਉੱਠੋ ਬੈਠੋ ਆ ਉਹ ਬਲ ਨਹੀਂ ਪੈਣਾ।
ਚਿੱਟਾ ਕਪੜਾ ਦਿਖਾ ਰਿਹਾ। ਚੱਕ। ਚੱਲ ਬਈ ਚਾਹੇ ਇਹ ਮੋਟੋ ਨੂੰ ਗੋਦੀ 'ਚ ਪਾ ਲਓ।
ਸਪੈਸ਼ਲ ਹੈ ਪੈਨ ਸਪੈਸ਼ਲ ਹੈ
ਕੱਪੜਾ ਵੇ ਜਿਹੜਾ ਤੂੰ ਮੰਗਦਾ।
ਵਧੀਆ ਜੀ ਵਧੀਆ ਫੁੱਫੜਾ।
ਵੀਰੋ ਇੰਨੀ ਇਹਨੇ ਅਟੈਂਡ ਨਹੀਂ ਕੀਤਾ।
ਚੱਕ ਵੀਰੇ।
ਬਸ ਕੁੜਤਾ ਪਜਾਮਾ ਲੈ ਲਈਏ ਫਿਰ ਲਾਉਣਾ ਤੁਹਾਨੂੰ ਫੋਨ। 10 ਮਿੰਟ ਰੁਕੋ।
ਵਧੀਆ ਰਹਿੰਦੇ ਨੇ ਬਾਲਾਂ ਨਾਲ
ਵੀਰੇ ਉਹੀ ਕੱਪੜਾ ਫੜਨਾ।
ਇਹ ਇਹ ਰਿੰਕਲ ਫ੍ਰੀ ਰੰਗ ਕੱਪੜਾ
ਭਰ ਜਾਂਦੇ ਆ ਨਾ। ਓਕੇ
ਰਿੰਕਲ ਫਰੀ ਆ ਦੇ।
ਇਹ
ਸਰਦੀਆਂ ਵਾਲਾ
ਹਾਂ
ਵਧ ਗਿਆ ਯਾਰ ਬਾਅਦ ਚੋਂ ਪ੍ਰੈਸ ਵਾਲੇ ਨੂੰ ਪੈਸੇ ਦਿੰਨੇ ਆ 20 ਰੁਪਏ ਹੈ?
ਹਾਂ ਇਹ ਵੀ ਲੋੜ ਨਹੀਂ
ਕਿ ਨਹੀਂ?
ਵੀਹ ਨਹੀਂ 50 ਲੈਂਦਾ ਹੁਣ ਤਾਂ।
ਵੀਹ ਨੀ ਪੰਜਾਹ ਲੈ।
ਅਸੀਂ ਅਸੀਂ ਤਾਂ 20 ਹੀ ਦਿੰਦੇ ਹੁੰਦੇ ਆ। ਸਾਡੇ ਪਿੰਡ 20 ਚੱਲਦਾ।
ਪੱਕਾ ਰੇਟ ਪਕਾ ਹੂੰ ਸਹੀ ਹੈ
ਸ਼ਹਿਰ 'ਚ 50 ਲੈਂਦੇ ਆ। ਉਹ ਸਟੀਮ ਵਾਲੀ ਪ੍ਰੈਸ ਦੇ।
ਸੀਮ ਵੀਰੇ ਆ ਸਿਲਾਈ ਕਿੱਥੋਂ ਕਰਾਉਣਾ ਸੀ
ਹੈ ਸਟੀਮ ਦੇ 50 ਰੁਪਏ ਸਾਡੇ ਵਾਲੇ 100 ਲੈਂਦਾ
ਸਿਲਾਈ ਕਰਾਵਾਂਗੇ ਉੱਥੋਂ ਸੁਧਾਰ ਤੋਂ।
ਸਿਧਾਰਥ ਕੰਟੀਨੈਂਟ ਤੋਂ
ਹਾਂ।
ਹਾਂ।
ਇਹ ਕੱਪੜਾ ਦੀ ਬੈਸਟ ਹੈ ਟੰਗ ਬਿਊਟੀ ਤੇ ਇਹ ਦੱਸੋ ਤੁਸੀਂ ਸਿੰਪਲ ਕੁੜਤਾ ਸਵਾਉਣਾ
ਮਾਲਾ ਮਾਮੀ ਨਵੀਂ ਆਉਣ ਵਾਲੀ ਆ।
ਹਾਂ ਹਾਂ ਹਾਂ।
ਪੈਂਟ ਦੇ ਕੋਲ ਸਾਢੇ ਤਿੰਨ ਮੀਟਰ
ਹੂੰ।
ਕੁੜਤੇ ਪਜਾਮੇ ਕੱਪੜਾ।
ਤੁਹਾਨੂੰ ਬਲੇਜ਼ਰ ਮੈਚ ਕਰਕੇ ਦੇਣਾ ਟੌਪ ਦੇ ਏ ਕਲਾਸ ਹੈ ਤੁਸੀਂ ਚਿੱਟਾ ਆਪ ਨੂੰ ਦੱਸਣਾ ਮੋਂਜਾ ਦੇ ਮੋਂਜਾ ਵੀਰੇ ਵੀਰੇ ਵਾ
ਮੈਨੂੰ ਤਾਂ ਬਸ ਚਿੱਟਾ ਹੀ ਚਾਹੀਦਾ ਵੀਰੇ। ਹਾਂ ਮੈਂ ਇਹਨੂੰ ਦੇ ਦੇ ਹੁਣ। ਚਿੱਟਾ। ਹਾਂ ਤੂੰ ਕੀ ਚੱਕ ਲਈ ਡੈਰੀ?
ਫੋਟੋ ਦੇਖਣੀ ਹੈ
ਫੋਟੋਆਂ
ਇਹ ਤਾਂ ਬੰਦਿਆਂ ਨੇ ਹੀ ਆ ਮਾਮੀ ਦਾ ਤੇਰੀ ਲਿਆਂਦੀ ਹੁਣ ਮਾਮੀ ਨੇ।
ਲੋ ਵੀਰੇ ਆਪ ਨੂੰ
ਕੱਪੜਾ ਦੇ ਰਹੀ ਹਾਂ।
ਵਾਹ ਜੀ ਵਾਹ ਮੈਂ ਨਾ ਸਿਰਾ ਚੜ੍ਹਦੀ ਕਲਾ
ਮੈਨੂੰ ਹੁਣ ਵਧੀਆ ਦਈ ਵੀਰੇ ਹੋਰ। ਆ ਮੈਂ ਸਰਵਾਲਾ ਹੀ ਆ।
ਉਹ ਠੀਕ ਆ ਲਓ ਵੀਰੇ ਕੱਪੜਾ ਹੈ ਕਰੇਜ਼ ਕੱਪੜੇ ਹਲਕੇ ਹਲਕੇ ਮਿੱਠੇ ਮਿੱਠੇ ਬਾਲ ਪੈਣਗੇ ਇਸ ਕਿਵੇਂ ਪੈ
ਠੀਕ ਆ ਹਾਂ। ਪ੍ਰੈਸ ਕਰਦਾ ਕਿ ਨਹੀਂ ਜੀ? ਬਸ ਠੀਕ। ਇਹ ਨਹੀਂ ਰੈਂਕਲ ਫਰੀ ਇਹ ਚ?
ਨਹੀਂ ਇੱਥੇ ਕਿ ਵੀਰੇ ਤੁਹਾਡੇ
ਇੱਕ ਵੀਰੇ ਉਹ ਹੁੰਦਾ ਜਿਹੜਾ ਖੜਮਾ ਜਿਹਾ ਕੱਪੜਾ ਹੁੰਦਾ ਯਾਰ।
ਹਾਂ ਵੀਰੇ ਇੱਥੇ ਕਿ ਖੜਾ ਮੈਂ ਨਾ ਤੁਹਾਡੇ ਸਹੀ ਰਹਿਣਾ ਨਹੀਂ ਸੀ ਕਿਉਂ ਕਿਉਂਕਿ ਜੋ ਐ ਭੰਨ ਪੈ ਗਿਆ ਉਹਨੇ ਐ ਹੀ ਰਹਿਣਾ ਤੁਸੀਂ ਤੁਰੋਗੇ ਨਾ ਉਹ ਐ ਹੀ ਰਹਿਣਾ
ਜਿਹੜਾ ਖੜਮਾ ਜਿਹਾ। ਹਾਂ। ਓਕੇ।
ਹੂੰ।
ਉਹ ਬਸ ਸੋਹਣਾ ਲੱਗਦਾ ਨਹੀਂ ਕਿਉਂਕਿ ਤੁਸੀਂ ਤੁਹਾਡਾ ਆ ਦੇ ਲਓ ਉੱਧਰ
ਠੀਕ। ਹੋਰ ਵੀ ਦਿਖਾ ਦਿਓ ਹਾਂ ਕੋਈ ਵੈਰਾਈਟੀਆਂ ਆਈਆਂ।
ਉਹਦਾ ਖੜਮਾ
ਹਾਂ ਆਹ ਸੀਗਾ।
ਹਾਂ ਚੱਲਦਾ ਪਰ
ਕੱਪੜਾ ਉਸ ਹਿਸਾਬ ਨਾਲ ਲਿਓ ਅੰਦਰ ਹੁਣ ਸਰਦੀਆਂ ਚ ਪੈ
ਆਹ ਤੇ ਮੋਟਾ ਸਰਦੀਆਂ ਵਾਲਾ ਹੀ ਹੈ।
ਹਾਂ ਵੀ ਇਹ ਕਹਿੰਦੇ ਸਰਦੀਆਂ 'ਚ ਵੀ ਚੱਲ ਜੀ।
ਨਹੀਂ ਅੱਛਾ ਮੀ ਤੁਹਾਡੇ ਕਹਿਣ ਦਾ ਬਾਬਾ ਵੀ ਐ ਬਾਲ ਜੇ ਵਾਲੇ ਪੈਣਗੇ ਹਨਾ?
ਵੀਰੇ ਵਾਸ਼ਰੂਮ ਕਿੱਥੇ ਆਪਣੇ
ਸਮਝ ਗਿਆ ਦੇ ਆਕੜ ਜਾਣਾ ਇਹਨੇ।
ਇੱਕ ਵਾਰੀ ਤੂੰ ਨਾਲ ਚੌਂਕੜੀ ਮਾਰ ਕੇ ਬਹਿ ਗਿਆ ਦੁਬਾਰਾ
ਉਦੋਂ ਹੀ ਆਕੜ ਜਾਣਾ।
ਹਾਂ ਇਸੇ ਕਿਲ
ਟੈਕ ਜੀ ਮਰ ਜਾਂਦੀ ਹੈ ਸਾਰ
ਉਹ ਗੱਲ ਹੋ ਗਈ ਮਰਿਆ ਨਹੀਂ ਆਕੜਿਆ।
ਹਾਂ ਬਸ।
ਹਾਂ ਲੈ ਵੀਰੇ ਇੱਕ ਆ ਲਓ ਫਿਰ ਆ ਲੈ ਠੀਕ ਹੈ ਹਾਂ ਹਾਂ ਸੀ ਅੱਛਾ ਹੈਗਾ ਇੱਕ ਆ
ਉਹ ਗੱਲ ਹੋ ਜਾਣੀ ਹੈ। ਓਕੇ ਇਹ ਤਾਂ ਨਹੀਂ ਵੀਰੇ ਵਾਲ ਪੈਂਦੇ ਉਵੇਂ?
ਵਾਲ ਤਾਂ ਪੈਣਗੇ ਵੀਰੇ
ਓਕੇ।
ਨਹੀਂ ਤੂੰ ਆਹ ਚੀਜ਼ ਠੀਕ ਹੈ ਇਹਦਾ ਨਹੀਂ ਪਾਇਆ ਹੋਣਾ ਕਿਸੇ ਦੇ।
ਪਸ਼ਮੀਨੇ ਦਾ ਹੀ ਲੈ ਲਓ
ਆਹ ਪਸ਼ਮੀਨਾ ਇਹਨੂੰ ਕਹਿੰਦੇ ਬਾਈ?
ਨਹੀਂ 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 ਹੱਸਦੇ ਆ
ਓਏ ਪਸ਼ਮੀਨਾ ਦਾ ਬੁੜੀਆਂ ਵਾਲਾ ਹੁੰਦਾ।
ਜਿਹੜਾ ਬੁੜੀਆਂ ਵਾਲਾ ਹੁੰਦਾ
ਹਾਂ। ਆਹ ਦੇ ਯਾਰ ਵੀਰੇ ਕੱਲ ਉਹਦੇ ਆ ਹੌਬੀ
ਹਾਂਜੀ
ਆਹ ਦੇ ਕੱਲ ਅਸੀਂ ਖੜੇ ਸੀ ਹੌਬੀ ਨਾਲ ਹੀ ਆ ਸਾਨੂੰ ਮਿਲੇ।
ਹੌਬੀ ਦੇ ਆਹੀ ਪਾਇਆ ਹੋਇਆ ਸੀ ਕੱਲ।
ਹਾਂ ਬਸ ਉਹ ਪਾਉਂਦੇ ਹੀ ਪਾਉਂਦੇ ਇਹੀ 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 ਆ ਨੀਲਾ ਰੰਗ
ਆਹ ਦੇ ਆਹੀ ਪਾਇਆ ਇਹ
ਹੌਬੀ ਦੇ ਪਾਇਆ
ਰੰਗ ਵੀ ਨਹੀਂ ਇਹੀ ਪਾਇਆ ਹੋਇਆ
ਵੀਰੇ ਸਾਡੇ ਕੋਲ ਬਲੇਜ਼ਰ ਵੀ ਹੈਗੇ ਆ ਗ੍ਰੇ ਬਹੁਤ ਸੋਹਣਾ ਚੈੱਕ ਉਹਦੇ ਵਿੱਚ ਨੀਲਾ ਹੀ
ਆਹੀ ਪਾਇਆ ਹੋਇਆ ਸੀ ਕੱਲ।
ਹਾਂ ਗ੍ਰੇ ਨਾਲ ਬਹੁਤ ਸੋਹਣਾ ਲੱਗੂ ਜੀ ਬਹੁਤ ਸੋਹਣਾ ਆਹ ਕੱਪੜਾ ਵੀਰੇ
ਹਾਂ ਗ੍ਰੇ ਨਾਲ ਬਹੁਤ ਸੋਹਣਾ ਲੱਗੂ ਲੈ ਲਓ
ਕੱਲ ਹੌਬੀ ਦੇ ਬੋਲਾ ਕਹਿਣ ਲੱਗਦਾ ਸੀ।
ਬੰਨ ਲਿਆ ਬਸ। ਬੰਨ ਲਿਆ ਵੀਰੇ ਉਹਨਾਂ ਨੇ ਕੰਮ।
ਮੇਰਾ ਕੰਮ ਅੱਧਾ ਭੈਣ ਜੀ ਨੇ ਕਰਤਾ ਜੀ
ਨਹੀਂ ਕਿਉਂਕਿ ਇੰਦਰ ਕੋਲ ਬਲੇਜ਼ਰ ਵੀਰੇ ਬਹੁਤ ਪਿਆ ਨਾ
ਇਹ ਕੁਆਲਿਟੀ ਬਹੁਤ ਵਧੀਆ ਜੀ ਇਹਦਾ ਸਰਾ ਕੁਆਲਿਟੀ
ਹਾਂ।
ਮੂਹਰੇ ਵਿਆਹ ਆਉਂਦੇ ਹੀ ਆ ਲੋੜ ਪੈ ਹੀ ਜਾਣੀ ਆ
ਆ ਇਸ ਟਾਈਮ ਨਾ ਮਾਲ ਨਹੀਂ ਪੂਰਾ ਆਉਂਦਾ ਜੀ
ਕੱਲ ਆਹੀ ਪਾਇਆ ਸੀ ਕੱਲ ਉਹਦੇ ਹੌਬੀ ਦੇ। ਹੂੰ।
ਹਾਂ ਕੀ ਕਹਿਨੀ ਇਹ ਲੈਣਾ ਇੱਕ?
ਪੂਰਾ ਵਿੱਚਾਂ ਦਾ ਬੰਦਾ ਹੈ ਨਾ ਵੀ ਪੂਰਾ ਵਿੱਚ-
ਲੈ ਲਓ ਕੁਛ ਨਹੀਂ ਹੁੰਦਾ।
ਹੁਣ ਤਾਂ ਬਿਜ਼ਨਸਮੈਨ ਆ ਇੱਤਰ ਦੇ ਨਾਲ ਨਾਲ।
ਗ੍ਰੇ ਆਪਣੇ ਕੋਲੇ ਹੈਗਾ ਉਹਦੇ ਵਿੱਚ ਨੀਲਾ ਚੈੱਕ ਆ ਬਹੁਤ ਸੋਹਣਾ ਲੱਗੂ।
ਹਾਂ ਵੀ ਕੰਮ ਕਾਹਦਾ ਕਰਦੇ
ਲਓ ਜੀ ਵੀਰੇ ਨੂੰ ਹੁਣ ਕੋਟ ਅ, ਕੁੜਤਾ ਪਜਾਮਾ ਦਵਾਤਾ ਆਪਾਂ।
ਕੀ ਆ ਯਾਰ ਇਸ ਸਮੇਂ
ਵੀਰੇ ਦਾ ਵਿਆਹ ਗੋਰੀਏ ਵੀਰੇ ਦਾ ਵਿਆਹ ਗੋਰੀਏ ਜਿਹੜਾ ਨੱਚਿਆ ਨਹੀਂ ਪਾ ਦਿਆਂਗੇ
ਇਹ ਨਹੀਂ ਹਟਦਾ ਸਬਰ
ਮੋਟਰ ਛੱਡ ਦੋ ਛੱਡ
ਪਰਚਾ। ਵੀਰੇ ਹੁਣ ਆਪਾਂ ਸਮਾਨ ਸਮੂਨ ਸੌਦੇ ਚੱਕਣੇ ਆ ਨਾ?
ਹਾਂਜੀ ਹਾਂ ਚਲੋ ਜੀ ਚਲੋ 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 ਕਰਾਂ ਪਹਿਲਾਂ ਪੇਟ ਪੂਜਾ ਕਰਾਂਗੇ।
ਵਾਹ ਠੀਕ ਹੈ ਚਲੋ ਕਰਾਂ। ਵਾਹ। ਨਹੀਂ ਨਹੀਂ ਪਹਿਲਾਂ ਸਮਾਨ ਲੈ ਵੀਰੇ ਐਵੇਂ ਕਈ ਵਾਰੀ ਮੌਕੇ ਨਾਲ ਨਾ ਦੇਣਾ ਆਪਣੇ ਕੋਲੇ ਗਿਣਤੀ ਦੇ ਆ ਯਾਰ ਐ ਥੋੜੋ ਕਰਨਾ।
ਹਾਂ ਪਹਿਲਾਂ ਸਵਾਲ ਹੈ
ਖਿੱਚ ਕੇ ਚੱਲੋ ਕਰਾਂ। ਹੁਣ ਤਾਂ ਊਂ ਵੀ ਫੋਨ ਆਉਣ ਵਾਲਾ ਹੋਣਾ ਭਾਬੀ ਦਾ ਅੱਜ ਆਇਆ ਨਹੀਂ ਹਨਾ। ਹਾਂ।
ਅੱਜ ਸਵੇਰੇ ਪਤਾ ਕੀ ਹੋਇਆ
ਆਰੇ ਭਾਬੀ ਲਈ ਇੱਕ ਅਲੱਗ ਰੱਖਿਆ ਆਪਾਂ।
ਹਾਂ।
ਸਵੇਰੇ ਇਹ ਕੋਠੇ ਤੇ ਸੀਗਾ ਅੱਜ ਤੱਕ ਕਿਤੇ ਬਾਬਾ ਜੀ ਕੋਲ ਬੈਠਾ ਪਾਠ ਕਰਨਾ
ਕਈ
ਹਾਂ
ਤੇ ਜਦੋਂ ਹਨਾ ਦੱਸੀ ਗਈ ਉੱਪਰ ਵੀ ਮੈਂ ਵੀਰੇ ਨੂੰ ਬੁਲਾ ਲਿਆ
ਵੀਰਾ ਸਿੱਧਾ ਵਿਆਹਣਾ
ਸੁਣੀ ਜਾਵੇ ਫੋਨ।
ਨਾ ਫੋਨ ਤੇ ਫੋਨ ਤੇ ਲੱਗਿਆ ਹੋਇਆ ਸੀ ਬਾਹਰ ਖੜਾ
ਫੋਨ ਸੁਣੀ ਜਾਵੇ ਹੋਰ। ਫੋਨ ਦੋ ਰੱਖਿਆ ਵੀਰੇ ਨੇ ਇੱਕ ਪਰਸਨਲ ਇੱਕ ਉਹ ਦੂਜਾ। ਜਦੋਂ ਫਿਰ ਇੱਕ ਹੀ ਰਹਿ ਜਾਣਾ ਦੇਖੀ ਜਦੋਂ ਵਿਆਹ ਹੋ ਗਿਆ।
ਕੱਢ ਲਓ ਸਾਡੇ ਲਈ ਟਾਈਮ
ਦਿਖਾਓ ਬਰੀ ਬੁਰੀ ਦੇਖ ਲਓ। ਰਹਿੰਦੇ ਹੋਣਗੇ ਇੱਕ ਦੋ ਸੂਟ ਤਾਂ ਆਪਣੇ।
ਬੰਦਾ ਹੀ ਨਹੀਂ ਆਪਣਾ ਸੇਲਮੈਨ ਵਿਹਲਾ ਯਾਰ।
ਹਾਂ।
ਬਿਜੀ ਵਾਲਾ ਬੰਦਾ।
ਸਾਈਡ ਕਰ ਲਾ ਵੱਡਾ।
ਮਾਮੀ ਆਉਣ ਵਾਲੀ ਆ ਹੁਣ ਤਾਂ ਤੂੰ ਖੁਸ਼ ਰਿਹਾ ਕਰ। ਹੁਣ ਇਹ ਪੁਰਾਣਾ ਦਰਵਾਜ਼ਾ ਵਾ। ਤੈਨੂੰ ਘੁਮਾਈਏ ਜਗਰਾਮੋਂ। ਅੱਜ ਜਗਰਾਵਾਂ ਦੇ ਅੰਦਰ ਲੈ ਕੇ ਆਇਆ ਨੂੰ ਅੱਗੇ ਬਾਹਰੋਂ ਬਾਹਰੋਂ ਮੁੜ ਜਾਂਦੀ ਆ। ਠੀਕ ਠੀਕ ਆ ਭਾਈ।
ਅਰੇ ਮਾਰ ਦੇ ਮੇਰੀ ਜੁੱਤੀ ਲੱਗਣ ਲੱਗ ਗਈ।
ਹੂੰ?
ਨਵੀਂ ਆਊਗੀ ਨਵੀਂ ਆਊਗੀ
ਨਾ ਨਾ ਇਹ ਕਹਿਰ ਨਾ ਕਰ ਯਾਰ। ਵੀਰੇ ਤੂੰ ਯਾਰ ਹਟਦਾ ਨਹੀਂ। ਕੋਈ ਨਾ ਜਦੋਂ ਵੀਰੇ ਤੇਰੇ ਜਦੋਂ ਗੱਲ ਜ਼ਿੰਮੇਵਾਰੀ ਪਈ ਉਦੋਂ ਪਤਾ ਲੱਗਣਾ।
ਉਹ ਨਵੀਂ ਆਊਗੀ ਨਵੀਂ
ਨਵੀਂ ਆਉਣ ਵਾਲੀ ਆ ਭਾਬੀ ਵੀ ਨਵੀਂ ਆਉਣ ਵਾਲੀ ਆ।
ਗੱਲ ਸੁਣ ਤੂੰ ਦੱਸਿਆ ਨਹੀਂ ਆਪਾਂ ਉੱਥੇ ਹੁਣੇ ਹੀ ਬਦਲ ਦੇਣੀ ਸੀ।
ਜੁੱਤੀ ਆਹੋ
ਕਿੱਡੀ ਕੁ ਗੱਲ ਸੀ ਲੈ।
ਅੱਜ ਤਾਂ ਮੌਕੇ ਤੇ ਚੌਕਾ ਲਾਉਣ ਨੂੰ ਫਿਰਦੇ
ਉਹਦੇ ਆ ਦੇ ਮਾਮੇ ਦੀ ਮਾਮੇ ਦੀ ਚਾਂਚੀ ਆ ਪਤਾ ਕੀ ਕਹਿੰਦੀ? ਮਾਮੇ ਨੂੰ ਕਹਿਣਾ ਮਾਮੀ ਨੂੰ ਤੂੰ ਕੁਛ ਨਾ ਲੈ ਕੇ ਦਿਆ ਕਰ ਮਾਮੀ
ਆ
ਆਏ ਹਾਏ
ਕਿਉਂਕਿ ਮੈਂ ਉਹ ਕੁੜਤਾ ਦੇਖਣਾ ਹੈ।
ਲੈ ਵੀਰਾ ਡਾਈਟ ਦਾ ਧਿਆਨ ਰੱਖਣ ਲੱਗ ਗਿਆ ਹੁਣ ਇਹ।
ਆਈ ਆ ਫਿਰ ਫਿਟਿੰਗ ਤਾਂ ਹੀ ਆਊ
ਕਿਲੋ ਕਿਲੋ ਪਾ ਦੇ ਖਾਸਾ ਨਹੀਂ 100 ਰੁਪਏ
ਹੈਂ ਸਹੀ ਗੱਲ ਆ ਦੇਖਿਆ ਵੀ ਸ਼ਕਰ ਕੰਦੀ ਲਈ ਆ ਹੁਣ ਇਹਨੇ?
ਸ਼ੇਰਵਾਨੀਆਂ ਦੀ ਫਿਟਿੰਗ ਤਾਂ ਹੀ ਆਊ ਹੈ ਵੀਰੇ
ਹਾਂ।
ਠੀਕ ਆ ਉਹ ਲਸੂੜਾ ਦਿਨ ਲੈਣੇ?
ਛੋਟੇ ਛੋਟੇ ਸਾਈਜ਼ ਛੋਟਾ ਛੋਟਾ ਹਾਂ
ਹਾਂ ਦੇਖਿਆ।
ਵੀਰੇ ਤੁਸੀਂ ਇਮਲੀ ਪਾਉਂਦੇ ਹੁੰਦੇ ਹੋ?
ਖਾਸਾ ਉਹ ਨਾ ਬਈ
ਨਾ
ਮੈਂ ਤਾਂ ਇਮਲੀ ਵਾਲੀ ਖਾਂਦੀ ਹੁੰਦੀ ਹਾਂ
ਕੋਈ ਨਾ ਆਪਾਂ ਬਣਾਵਾਂਗੇ ਅੱਜ।
ਉਹ ਲੈ ਲਾਂਗੇ ਗਾਂ ਹੋ ਗਈ ਦੁਕਾਨ ਕੱਲ ਨੂੰ ਕੱਲ ਨੂੰ ਪਹੁੰਚ ਜਾਣਾ ਤੁਸੀਂ 12 ਵਜੇ।
ਲੱਡੂ ਫਿਰ ਕੱਲ ਨੂੰ ਵਟਣੇ ਵੀਰੇ? ਵਾਹ ਜ਼ਰੂਰ।
ਠੀਕ
ਮੈਨੂੰ ਛੁੱਟੀ ਕਰਾ।
ਨਾ ਧੋ
ਆ
ਨਾ ਇਹ ਤੇਰੀ ਫਿਰ ਵਿਆਹ ਵੇਲੇ ਵਾਲੀਆਂ ਛੁੱਟੀਆਂ ਹੋ ਜਾਣੀਆਂ।
ਮੈਂ ਮੈਂ ਲੱਡੂ ਵੱਟਣਾ
ਚੰਗਾ ਇਹ ਤੈਨੂੰ ਥੋੜੇ ਜਿਹੇ ਰੱਖ ਦਾਂਗੇ ਆ ਕੇ ਵੱਟ ਲਈ
ਆਪਾਂ ਹਲਵਾਈ ਨੂੰ
ਮਸ਼ਰੂਮ ਲੈਣੇ ਆ ਬਣਾਉਣ ਨੂੰ।
ਤੂੰ
ਖਾਸਾ
ਆ ਹੁਣ।
ਉਹ ਛੁੱਟੀ ਕਰਾ ਦਿਆਂ ਕਰਾ ਦਿਆਂ ਕੋਈ
ਕਰਾ ਦੇ ਕਰਾ ਦੇ ਬਸ ਹੋ ਗਈ ਛੁੱਟੀ ਚਲੋ ਜੀ।
ਮਾਮੀ ਨੂੰ ਕਹਿ ਤੂੰ ਕਿ ਛੁੱਟੀ ਨਹੀਂ ਕਰਾਉਂਦੇ ਯਾਰ ਨਹੀਂ ਮਾਮੇ ਹੁਣੇ ਬਸ ਗੱਲ ਖਤਮ ਆ।
ਮਾਰਚ ਪਾਰਸ਼ ਸਿੱਧੀ।
ਹਾਂ।
ਸੁਪਰੀਮ ਕੋਰਟ।
ਕੱਪੜੇ ਗਾਣੇ
ਲੈ ਆਉਂਦੇ ਕਿ
ਕੱਪੜੇ ਯਾਰ ਲੈ ਕੇ ਦਵਾਂਗੇ ਹੁਣ।
ਘਰ ਵਾਲੇ ਕਹਿੰਦੀ ਆ ਮੈਂ।
ਘਰ ਵਾਲੇ ਕੱਪੜੇ ਨਹੀਂ ਹੁੰਦੇ।
ਖਾਸਾ ਦਿਓ।
ਲੈ ਵੀ ਹੁਣ ਵੀਰੇ ਹੁਣ ਕੀ ਲੈਣਾ ਇੱਥੋਂ ਪਰਦੇ ਪੁਰਦੇ ਲੈਣਾ ਘਰ ਵਾਲੇ?
ਪੜਦੇ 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 ਸਾਰੇ ਚੇਂਜ ਕਰ ਦੇਣੇ ਯਾਰ ਨਵੇਂ ਲਾਉਣੇ ਆ ਪੜਦੇ।
ਬਸ ਠੀਕ ਆ। ਓਕੇ ਚਲੋ ਦੇਖ ਕੇ ਆਈਏ ਫਿਰ ਪਰ ਉਹ ਮੈਕਸ।
ਪੜਦੇ।
ਦੇਖ ਲਾ ਮੈਂ ਪਿਸਤਾ ਕਲਰ ਦੇ ਹੋਣਗੇ ਪਰ ਮੈਂ ਮੈਟ
ਕਿਹੜੇ ਪਾ ਹੁਣ ਪੜਦੇ ਦਾ ਸਿਲੈਕਟ ਕਰਾਓ ਯਾਰ ਵੀਰੇ ਨੂੰ। ਤਾਂ ਹੀ ਤਾਂ ਆਇਆ ਭੈਣੇ ਹੁਣ ਤੁਸੀਂ ਤਾਂ ਬਹਿ ਗਏ ਆ ਕੇ ਯਾਰ।
ਦੂਸਰੇ ਕਵਰ ਕਿਹੜੇ?
ਇੱਧਰ ਜਿਹੜੀ ਆਪਣੀ ਬਾਹਰ ਸੋਫਿਆਂ ਦੇ ਕਵਰ ਨਹੀਂ ਹੈ
ਹਾਂ।
ਹਾਂ ਹਾਂ ਹਾਂ।
ਉਹ
ਤੁਸੀਂ ਪੜਦੇ ਸਿਲੈਕਟ ਕਰਾਓ।
ਹੈਗੇ ਆ ਉਹ ਵੀ।
ਮੈਂ ਹੁਣ ਨਾ ਮੈਟ ਦਾ ਉਹ ਕਲਰ ਨਹੀਂ ਹੁਣ ਫੋਟੋ ਖਿੱਚ ਕੇ ਲਈ ਪਿਸਤਾ ਨਹੀਂ ਨਹੀਂ ਸੋਫਿਆਂ ਦੇ ਕਵਰ ਨਹੀਂ ਉਹਦੇ ਕੁਸ਼ਨਾਂ ਦੇ ਕਵਰ
ਸੋਫਿਆਂ ਦੇ ਕਵਰ ਵੀ ਦਿਖਾਏ। ਵੀਰੇ ਕੁਸ਼ਨਾਂ ਦੇ ਕਵਰ
ਲੈ ਬਈ
ਮੈंने ਤੁਸੀਂ ਚੈੱਕ ਕਰਿਓ ਮੈਂ ਆਈ ਫਿਰ ਇਹਨੂੰ ਚੇਂਜ ਕਰਾ ਕੇ
ਕਰ ਲੋ ਚੈੱਕ ਕਰਾ। ਇਹ ਲੈਣਾ।
ਉੱਥੇ ਕਰ ਲਈ ਅੰਦਰ
ਹਾਂ ਕਰ
ਆ ਲੈਣਾ ਭੈਣੇ।
ਆ ਮੈंने ਪੀਸ ਖੁਲਾ ਕੇ ਦੇਖੋ ਮੈਂ ਆ ਵੀ ਜਾਣਾ
ਖੋਲ ਬਈ ਮੁੰਡਿਆ।
ਸੋਹਣੀ ਹੈ।
ਹੂੰ ਆ ਵੀ ਸੋਹਣੀ ਆ।
ਆਹ
ਆ ਠੀਕ ਆ ਨਾ।
ਨਾਲੇ ਤੁਹਾਡੇ ਉਹ ਵਾਲਪੇਪਰ ਜਿਹਾ ਵੀ ਉਵੇਂ ਹੀ ਹੈ।
ਹਾਂ ਆਪਣੇ ਵਾਲਪੇਪਰ ਉਹੀ ਡਿਜ਼ਾਈਨ ਦਾ।
ਹੂੰ ਇਹ ਠੀਕ ਆ।
ਗ੍ਰੇ ਕਲਰ ਸਹੀ ਲੱਗਦਾ।
ਲੈ ਵੀ ਵੀਰੇ
ਤੂੰ ਲੈਣਾ ਫੁੱਲ
ਚਾਦਰਾਂ ਭੂਰੇ ਭਾਰੇ ਵੀ ਹੋ ਗਏ ਲੈਣ ਦੇਣ ਵਾਲੇ ਭੂਰੇ ਵੀ ਲੈ ਲਏ ਆਪਾਂ
ਕਵਰ ਵੀ ਹੋ ਗਏ।
ਕੀ ਕਰਨਾ
ਕਵਰ ਵੀ ਲੈ ਲਏ। ਹੁਣ ਸਾਨੂੰ ਭੁੱਖ ਲੱਗੀ ਆ ਹਨਾ ਵੀ ਜਸਲੀਨ?
ਹਾਂ।
ਹਾਂ
ਹੁਣ ਸਾਨੂੰ ਖਵਾ ਵੀਰੇ ਕੋ ਚਲੋ ਰਾਮ ਲਾਲ ਦੇ।
ਹੁਣ ਅਸੀਂ ਜਾਵਾਂਗੇ ਰਾਮ ਲਾਲ ਦੇ ਜਗਰਾਉਂ ਦੇ।
ਹਾਂ ਠੀਕ ਆ।
ਕੇਕ ਖਾਵਾਂਗੇ ਨਾਲੇ ਪਕੌੜੇ ਖਾਵਾਂਗੇ।
ਕੁਛ ਨੂਣ ਵਾਲਾ ਕੁਛ ਮਿੱਠਾ।
ਹਾਂ
ਮੈਂ
ਲਓ ਜੀ।
ਆ ਗਿਆ ਰਾਮ ਲਾਲ।
ਇਹ ਤੋਂ ਇੰਦਰ ਆਪਾਂ ਬੇਸਣ ਦੀ ਬਰਫੀ ਲਈ ਸੀ ਉਹੀ ਆਇਆ ਤਾਂ ਹਨਾ
ਹਾਂ ਇਹ ਮਸ਼ਹੂਰ ਹੈ ਰਾਮ ਲਾਲ ਹਕੂਮਤ ਜੈਨ।
ਵੀਰੇ ਮੇਰਾ ਇੱਕ ਦਿਨ ਜੀ ਕਰੇ ਹਨਾ ਵੀਰੇ ਸੰਤੋਖ ਵੀਰੇ
ਹਕੂਮਤ ਰਾਏ? ਨਹੀਂ ਲਾਮ ਲਾਲ ਹਕੂਮਤ
ਹਾਂਜੀ।
ਮੇਰਾ ਇੱਕ ਦਿਨ ਨਾ ਜੀ ਕਰੇ ਬੇਸਣ ਦੀ ਬਰਫੀ ਨੂੰ ਫਿਰ ਅਸੀਂ ਇਹਨਾਂ ਤੋਂ ਲੈ ਕੇ ਗਏ ਆ ਕੇ
ਰਾਏ।
ਕੈਨੇਡਾ ਕੋਲ ਆ ਵੀਡੀਓ
ਲਓ ਜੀ ਆ ਗਏ ਪਨੀਰ ਵਾਲੇ। ਆ ਜਾਓ ਕਰਾਂ ਛਕੀਏ। ਵਿਆਹ ਦੀ Shopping ਕਰਦੇ ਕਰਦੇ ਭੁੱਖ ਲੱਗਿਆ ਹੀ ਚੱਕ ਦਿਓ ਫਟੇ।
ਨਾ ਨਾ ਚੱਕ ਦੋ ਭੈਣ ਵਿੱਚ ਹੀ।
ਵਿਆਹ ਦੀ Shopping ਕਰਦੇ ਕਰਦੇ ਬਾਹਲੀ ਭੁੱਖ ਲੱਗਿਆ ਹੀ ਹਨਾ
ਇੱਕ ਪਲੇਟ ਦੇ ਯਾਰ। ਪਲੇਟ ਦੇ ਦਈਏ। ਪਲੇਟ ਦੇ ਦਈਏ ਉਹਨੂੰ।
ਆ ਹਾ ਹਾ ਇੱਕ ਗੱਲ ਦੇਖ ਸਾਹਮਣੇ।
ਕੋਈ ਖਾਸ
ਤੇਲ ਹੈਗਾ ਜਮਾ ਇਹ ਪਨੀਰ ਦੇ ਸੌਫਟ ਕਿੰਨਾ।
ਨਹੀਂ ਟੇਸਟੀ ਬਹੁਤ ਆ ਨਾ ਮੈਨੇ ਕਰੰਚੀ
ਹੂੰ। ਰਾਮ ਲਾਲ ਦੇ ਮੰਨੇ ਵੇ ਆ ਪੂਰੇ।
ਹੂੰ
ਵੀ ਪਨੀਰ ਵਾਲੇ ਦਾ ਗਾਹ ਪਾ ਕੇ ਹੁਣ ਟਿੱਕੀ ਨਾਲ ਚਾਟ ਪਾਪੜੀ।
ਟਿੱਕੀਆਂ ਚਾਟ ਪਾਪੜੀ ਦਹੀਂ ਭੱਲਾ।
ਹਾਂ। ਕੋ ਕੋ ਕੋ।
ਕੋ ਸਪਰਾਈਟ।
ਵੀਰੇ ਨੂੰ ਵਿਆਹ ਦਾ ਵਿਆਹ ਦਾ ਪੂਰਾ ਚਾਅ ਵੀਰੇ ਨੂੰ
ਬਾਲਾ ਚਾਹ।
ਮੈਂ ਕਿਹਾ ਜੀ ਤੁਸੀਂ ਲੈ ਮੈਂ ਕਿਹਾ ਤੁਸੀਂ ਕਹੋ ਸਹੀ ਖਾਣਾ ਕੀ ਆ।
ਚਾਹ ਹੁੰਦਾ ਹੀ ਆ ਵੀਰੇ ਯਾਰ ਵਿਆਹ ਦਾ ਤਾਂ। ਹਾਂ।
ਲੋ ਜੀ।
ਹੁਣ ਆਪਾਂ ਵੀਰੇ ਸਮਾਨ ਲੈ ਲਈਏ ਨਾ। ਹੁਣ ਆਪਦਾ ਸਮਾਨ ਤਾਂ ਖਾ ਲਿਆ ਢੱਡ
ਹਾਂਜੀ।
ਆਇਓ ਭੈਣੇ 2 ਮਿੰਟ ਉਹ ਕੁੜਤੇ ਵਾਲੀ ਸ਼ਾਪ ਕਿੱਥੇ ਆ
ਢੁੱਡ।
ਉਹ ਅੱਗੇ ਅੱਗੇ ਜੀ ਕੁੜਤਿਆਂ ਵਾਲੇ ਵੀ ਚੱਲਦੇ ਆ।
ਉੱਥੇ ਜਾਣਾ
ਕੁੜਤੇ ਹੀ ਕਰਨੇ ਆ।
ਲੈ ਦੱਸ ਦੇ ਕਿਤੇ
ਸਰਦੀਆਂ ਵਾਲੇ ਯਾਰ।
ਇਹ ਤਾਂ ਫਿਰ ਨਾਲ ਹੀ ਮੈਨੂੰ ਲੱਗਦਾ ਮੇਰੇ।
ਫਿਰ ਕੰਮਕਾਰ ਵੀ ਕਰਨਾ ਉਹਦੇ ਚ ਫਿਰ ਕੱਪੜੇ ਦੂਜੇ ਵੀ ਚਾਹੀਦੇ ਆ ਯਾਰ।
ਹਾਂ ਇਹ ਤਾਂ ਚੱਲ ਦੇਖ ਲੈਨੇ ਆ ਉਹ ਵੀ।
ਚਲੋ ਫਿਰ
ਹੁਣ ਪਹਿਲਾਂ ਆਪਾਂ ਕੱਪੜੇ ਦੇਖ ਲਈਏ
ਅੱਛਾ ਮੈਨੂੰ ਕੀ ਲੈਣਾ
ਕੱਪੜੇ ਦੇਖ ਲਈਏ
ਫੇਰ ਸੌਦਾ ਚੱਕ ਕੇ ਫੇਰ ਵਿਹਲੇ ਆ।
ਫੇਰ ਵਿਹਲੇ ਆ।
ਹਾਂ
ਬਿਲਕੁਲ ਜੀ।
ਤੇ ਉਹਦੇ ਛੋਲੇ ਲੈ ਲੈਣੇ ਮੈਂ ਤਾਂ ਮੈਂ ਪੱਗ ਵੀ ਲੈਣਾ ਆਪਦੇ ਹਿਸਾਬ ਨਾਲ
ਹੁਣ ਆ ਗਏ ਆਪਾਂ ਰੇਲਵੇ ਲਾਈਨਾਂ ਕਰਨੀ। ਪੱਗ ਵੀ ਲੈਣੀ ਆ ਹਜੇ ਵੀ।
ਪੱਗ ਵੀ ਲੈਣੀ ਆ ਜੀ।
ਕਿੰਨਾ ਤੋਂ ਲੈਣੀਆਂ ਪੱਗਾਂ ਭੈਣ?
ਸਿਮਰ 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 ਪਗੜੀ ਸੈਂਟਰ।
ਸਿਮਰ ਦੀ ਪੱਗ।
ਤੇ ਉਹਨੂੰ ਪੀਸ ਮਾਰਨਿੰਗ ਵਾਲੀ ਚਾਹ
ਹਾਂਜੀ ਤੁਸੀਂ ਕੀ ਕਹਿੰਦੇ ਸੀ?
ਭੁੱਲ ਗਈ ਬਈ ਭੁੱਲ ਗਈ।
ਓ ਜਾ ਯਾਰ ਤੂੰ ਤਾਂ ਭੁੱਲ ਗਿਆ। ਆ ਦੇ ਆ ਗਿਆ ਸਿਮਰ ਇੱਥੇ ਹੀ ਆ।
ਸਿਮਰ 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 ਆਓ ਆ ਗਿਆ ਜੀ ਇੱਧਰ ਲਾ ਲਓ
ਤੇ ਉਹਦੇ ਵਿੱਚ
ਸਿਮਰ ਪਗੜੀ ਸੈਂਟਰ ਆ ਉਹ ਆ ਗਿਆ।
ਲੈਫਟ ਤੇ।
ਇੰਨਾ ਕੁ ਕਰ
ਚਲੋ ਜੀ ਸਿਮਰ ਪਗੜੀ ਸੈਂਟਰ
ਉਹਦੇ
ਤੇ ਉਹ ਪਿਆ ਤੇ ਇੱਕ ਆਪਣਾ ਲਿਫਾਫਾ
ਦੇ ਹੁਣ ਚੱਲੀਏ।
ਆ
ਪਾ
ਮੈਂ ਵੀ ਇਹਨਾਂ ਤੋਂ ਹੀ ਲੈਣਾ ਹੁੰਦਾ ਪੱਗਾਂ।
ਸਿਮਰ ਬਹੁਤ ਵਧੀਆ
ਹਾਂ। ਦਿੰਦਾ 5-10 ਰੁਪਏ ਮਹਿੰਗੀ ਆਊ ਪਰ ਕੱਪੜੇ ਦੀ ਚੀਜ਼ ਇਹ ਗੱਲ ਇਹਦੀ ਜੈ ਦਿੰਦਾ ਤਾਂ ਥੋੜੀ ਮਹਿੰਗੀ
ਪਰ ਕੱਪੜਾ ਬਹੁਤ ਵਧੀਆ ਜਿਹੜਾ ਹੈ ਹੂੰ ਕੱਪੜਾ ਬਹੁਤ ਵਧੀਆ ਮਿਲਿਆ
ਆਹ ਖੁੱਲਦੀ ਨੀ।
ਆ ਪਰ ਚੀਜ਼ ਵਧੀਆ।
ਹੂੰ ਖੋਲੋ ਜੀ ਲੋਕ।
ਦੇਖ ਲੈ ਵੀਰੇ ਪੁਰਾਣਾ ਜਗਰਾਵਾਂ ਹੈ।
ਹੂੰ ਬਿਲਕੁਲ ਜੀ।
ਹਾਂ ਹਾਂ। ਕਿਸੇ ਵੇਲੇ ਮੈਂ ਕਹਿੰਦਾ ਵੀਰੇ ਜਿਵੇਂ ਅੱਜ ਬੰਦਾ ਪਾ ਲੈਂਦਾ ਨਾ ਪਾਈ ਹੈ ਨਾ ਤਿੰਨ ਹਵੇਲੀ ਤਿੰਨ ਮੰਜ਼ਲੀ।
ਸਹੀ ਗੱਲ ਉਹ ਟਾਈਮ ਆ ਇਹ ਭਾਈ ਹੋਊਗੀ ਪਿੰਡ 'ਚ ਦੋ ਸ਼ਹਿਰ 'ਚ ਦੋ ਚਾਰ ਹਵੇਲੀਆਂ ਹੋਣਗੀਆਂ ਉਦੋਂ
ਉਸ ਟਾਈਮ ਇਹ ਬਸ ਹਵੇਲੀ ਸੀ ਦੇਖ ਲਾ। ਹਾਂ ਪੂਰੀਆਂ ਸਿਰੇ ਦੀਆਂ ਕੰਮ ਹੋਊ ਐਂਡੀ ਕੰਮ।
ਹੂੰ ਪੂਰੇ ਸਿਰੇ ਦੀਆਂ ਕਹਿੰਦੇ ਹੋਣਗੇ ਹਵੇਲੀ ਵਾਲੇ।
ਹਵੇਲੀ ਵਾਲਿਆਂ ਨੇ ਜਾਣਾ ਭਾਈ।
ਹਵੇਲੀ ਵਾਲੇ ਵੱਜਦੇ ਹੋਣੇ ਆ ਸ਼ਹਿਰ 'ਚ।
ਹਾਂ।
ਦੇਖ ਲਾ ਸਮਾਂ ਹਨਾ।
ਸਮਾਂ ਸਮਾਂ ਸਮਰਾਥਾ ਵੀਰੇ ਹਵੇਲੀਆਂ ਲਕੋਲੀਆਂ।
ਹਵੇਲੀਆਂ ਲਕੋਲੀਆਂ ਹਨ ਵੱਡੀਆਂ ਵੱਲੀਆਂ ਨੇ
ਹਜੇ ਗਾਂਹ ਪਤਾ ਨਹੀਂ ਕਿਹੋ ਜਿਹਾ ਆਉਣਾ ਸਮਾਂ ਵੀਰੇ।
ਹੂੰ
ਪਹਿਲਾਂ ਇਹਨਾਂ ਦਾ ਵੀ ਸਮਾਂ ਸੀ ਜਿਹੜੇ ਆ ਜਾਂਦੇ ਆ ਲਈ ਸਲੇਟਾਂ।
ਦੇਖ ਹੂੰ ਆ ਸਕੂਟਰਾਂ ਨਾਲ ਮੋਟਰਾਂ ਸਾਈਕਲਾਂ ਨੇ ਸਹੀ ਗੱਲ ਆ।
ਹੁਣ ਇਹਨਾਂ ਦਾ ਸਮਾਂ ਬਦਲਤਾ ਸਕੂਟਰ ਵਾਲੀਆਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਨੇ ਦੇਖ ਲੈ
ਨਿੱਕੇ ਹਾਥੀਆਂ ਨੇ ਟੈਂਪੂਆਂ ਨੇ ਸਮਾਂ ਸਮਰਾਥਾ ਆ ਬਸ ਤੁਸੀਂ ਬੈਠੋ
ਹਾਂ ਇਹੀ ਗੱਲ ਆ ਸਮਾਂ ਸਮਾਂ ਸਮਰਾਥਾ ਚਲੋ ਵੀ ਲਓ ਕਰਾਂ ਬੱਗਾ। ਮਹਿਰੂਨ ਲੈ ਲਈਏ ਇੱਕ ਤਾਂ ਹਨਾ ਵੀਰੇ ਇੱਕ ਰਾਣੀ ਲੈ ਲਈਏ ਦੋ ਹੀ ਹੁੰਦੀਆਂ ਮੇਨ ਤਾਂ ਦੋ ਹੀ ਬਾਹਲੀਆਂ ਵੱਜਦੀਆਂ ਬਾਕੀ ਫਿਰ ਉਧਰ ਸੂਟਾਂ ਦੇ ਨਾਲ ਦੀਆਂ ਮੈਚ ਕਰਕੇ ਲੈ ਕੇ ਜਾਣੇ ਪੈਣੇ।
ਹੂੰ ਬਿਲਕੁਲ ਜੀ ਹੂੰ ਸੂਟ ਤਾਂ ਉਧਰੋਂ ਆਉਣਗੇ।
ਤਾਂ ਹੀ ਤਾਂ ਕਹਿੰਦਾ ਵੀ ਜਦੋਂ ਹੋ ਗਿਆ ਕੰਮ ਉਦੋਂ ਵਾ ਨਾਲ ਆ ਕੇ ਮੈਚ ਕਰਕੇ ਲੈ ਜੀ ਵੀਰੇ ਪੱਗਾਂ ਵੀ ਹੋ ਗਈਆਂ ਹੁਣ ਸਮਾਨ ਰਹਿ ਗਿਆ ਆਪਾਂ ਰਾਸਣ ਦੇ ਚੱਲ ਗਏ।
ਹਾਂ। ਹੁਣ ਰਹਿ ਗਿਆ ਰਾਸ਼ਨ
ਚਲੋ ਫੇਰ ਵਿਹਲੇ ਹੋ ਜਾਂਗੇ।
ਚਲੋ ਅਗਲਾ ਰਾਸ਼ਨ ਲੈ ਫੇਰ ਵਿਹਲੇ ਆ ਜੀ
ਹੁਣ ਆਪਾਂ ਆ ਗਿਆ ਦਾਣਾ ਮੰਡੀ 'ਚ ਹੈ ਵੀ। ਹੁਣ ਲਵਾਂਗੇ ਰਾਸਣ ਵਿਆਹ ਵਾਲਾ।
ਹਾਂਜੀ ਬਿਲਕੁਲ
ਫੇਰ ਲੱਡੂ ਲੱਡੂ ਚੱਲਣਗੇ ਸਾਰਾ ਪ੍ਰਬੰਧ ਹੋਊਗਾ।
ਬਿਲਕੁਲ ਜੀ ਸਿੱਧੇ ਹੀ ਜਾਣ ਦਿੰਦੇ ਜੀ।
ਕਿਉਂ? ਨਾਲੇ ਕਹਿੰਦੇ ਇੱਧਰ ਨੂੰ ਜਾਣਾ।
ਨਹੀਂ ਉੱਥੋਂ ਵੀ ਜਾ ਵੜਦੇ ਨੇ ਹਾਂ ਦੇਖ ਲਿਆਓ ਜੀ
ਹਾਂ ਲਿਆਓ ਬਈ ਚੱਕੋ ਬਈ।
ਦੇ ਦੋ ਮਾਮੂ ਨੂੰ
ਲਿਆਓ ਜੀ ਮਾਮੂ ਦੇ ਫੋਟੋ
ਲਿਆਓ ਕਰਾਂ ਕੱਢੋ ਵੀ ਪੈਸੇ ਕੱਢੋ ਕਰਾਂ ਹੁਣ ਵਿਆਹ ਆ ਗਿਆ ਫਿਰ ਫੇਰ ਹੀ ਰਾਸ਼ਨ ਆਉਣਾ।
ਹੁਣ ਵਿਆਹ ਦਾ ਰਾਸ਼ਨ ਆਈ ਗੁੱਟੀਆਂ ਚੱਲਣੀਆਂ ਫੇਰ ਹੀ ਗੁੱਟੀ ਚੱਲਣੀ ਆ ਨਾ ਵੀ ਮਾਮਾ।
ਹਾਂ ਹੁਣ ਤਾਂ ਗੁੱਟੀਆਂ ਕਈ ਚੱਲਣੀਆਂ। ਚੱਕੋ ਵੀ ਰਾਸ਼ਨ ਦੀ ਸਲੈਪ ਰਾਸ਼ਨ ਦੀ ਸਲੈਪ ਹਾਂ।
ਲਿਆਓ ਜੀ ਗੁੱਟੀ ਨਾਲ ਹੀ ਨਵੀਂ ਮੰਮੀ ਆਉਣੀ ਆ ਆਹ ਨੋਟ ਦੇਖ ਤੂੰ ਕਰਾਂ।
ਨੋਟ ਤਾਂ ਮੈਂ ਕਹਿੰਦਾ ਤੋੜ ਹੀ ਨਹੀਂ ਕੋਈ।
ਚਿੜੀ ਦੀ ਜੀਭ ਵਰਗੇ ਕਿਉਂ ਜੀ?
ਲੈ।
ਮੈਂ ਕਿਹਾ ਰੱਖ ਲੋ ਇਹ ਲੋੜ ਪਊਗੀ।
ਕਿਉਂ ਇਹ ਦੇ ਆ ਕੇ ਹੁਣ ਆਪਾਂ ਉਧਰ।
ਚ- ਚਲੋ ਜੀ ਰਾਸ਼ਨ ਵਾਲੇ ਕੋਲ ਚੱਲੀਏ
ਚਲੋ ਚੱਲ ਵੀਰੇ ਮੋਹਨ ਲਾਲ। ਮੋਹਨ ਲਾਲ ਐਂਡ ਕੰਪਨੀ।
ਹਾਂਜੀ।
ਚਲੋ ਕਰਾਂ ਰਾਸ਼ਨ। ਵਿਆਹ ਦਾ ਰਾਸ਼ਨ। ਇਹਦਾ ਵਿਆਹ ਗੋਰੀਏ। ਚਲੋ।
ਇਹ ਪੀਪੀ ਲਿਖੇ ਸੀ ਇੱਧਰ ਪੰਜ ਪੀਪੇ ਲਿਖੇ
ਆ ਦੇ
ਹਾਂ ਮੈਂ ਦਾਰਾ ਕੇ ਨੈਚੁਰਲ ਫਰੈਸ਼ ਕੇ ਆਹਾਂ ਨਟਰੋਲਾ
ਵਧੀਆ ਕਿਹੜਾ ਨਾ ਜੋ ਬਸ। ਨੈਚੁਰਲਾ ਨਟਰੇਲਾ ਦਾ।
ਨਟਰੋਲਾ ਲੈ ਲਈਏ
ਲੈ ਲਓ।
ਟਰੇਲਾ ਵੀ ਐ ਵਧੀਆ ਵਾ।
ਚੱਲਣ
ਕੀ ਰੇਟ ਆ ਲਾ ਲਈ ਦੇਖਿਓ ਉਧਰ ਮੀਂਹ ਜੀ ਲਾ ਦੋਗੇ ਚਲੋ
ਚਲੋ ਕਰੋ ਸਟਾਰਟ ਹਾਂ ਵੀ
ਚਲੋ ਜੀ।
ਕਰੋ ਸਟਾਰਟ ਲਿਖੋ ਜੀ
ਓਮ ਬੋਲਾ।
ਲਿਖੋ।
ਲਿਖੋ ਮਨੀਮ ਜੀ ਕਰਾ
ਬਸ ਸਮਾਨ ਲਿਖਿਆ ਬਈ ਆ ਕੱਢੀ ਚੱਲੋ ਸਾਰਾ।
ਠੀਕ ਆ ਕੱਢੋ ਕਰਾ ਸਮਾਨ ਤੇ ਖੰਡ ਆਪਾਂ ਖੰਡ ਮੋਟੀ ਲਿਖੀ ਸੀ ਇੰਦਰ
ਕੱਢ ਦਿਓ ਬਸ ਸਮਾਨ। ਉਹ ਕਹਿੰਦਾ ਦੋ ਕੋਈ ਲਿਆਓ ਕਹਿੰਦਾ ਮੋਟੀ ਲਿਆਓ ਬਰੀਕ ਲਿਆਓ ਚਾਹੇ। ਮੈਂ ਪੁੱਛ।
ਖੰਡ ਲੱਡੂ ਵਾਲੇ ਕਿਹੜੀ ਬਰੀਕ ਆ ਮਨੀਮ ਕਿ ਮੋਟੀ ਗੱਟਾ
ਹੂੰ ਸਤਿ ਸ੍ਰੀ ਅਕਾਲ। ਹਾਂ ਇਹ ਆਪਣਾ ਸਮਾਨ ਨਿਕਲ ਰਿਹਾ। ਮਾਮੇ ਦੇ ਵਿਆਹ ਵਾਲਾ ਆਹ ਸਮਾਨ ਕੱਢੀ ਜਾਂਦੇ ਆ। ਇਹ ਰੌਲਾ ਪੈ ਗਿਆ ਥੋੜਾ ਜਿਹਾ ਡੱਬਿਆਂ।
ਦੇਖ ਵੇ ਕੀ ਆ ਆਹ ਦੇਗੀ ਇੱਕ ਮਿਰਚ ਆ ਸੱਤ ਡੱਬੀਆਂ।
ਦੇਗੀ ਪਾਊਡਰ ਲਿਖਿਆ ਇੱਕ ਪਾਸੇ ਇੱਕ ਡੇਗੀ ਮਿਰਚ ਲਿਖ ਤਾ ਚੀਜ਼ ਤਾਂ ਇੱਕ ਹੀ ਹੋਊਗੀ
ਇੱਕ ਦੇਗੀ ਪਾਊਡਰ ਆ ਸੱਤ ਡੱਬੀਆਂ। ਹੈਲੋ।
ਇਹਦਾ ਹਲਵਾਈ ਨੂੰ ਨਹੀਂ ਪਤਾ ਲੱਗਦਾ ਯਾਰ।
ਫੇਰ ਦੋ ਜਗ੍ਹਾ ਤਾਂ ਨਹੀਂ ਲਿਖਣੀ ਤੇ ਦੋ ਜਗ੍ਹਾ ਲਿਖਤੀ।
ਇੱਕ ਦੀ ਇੱਕ ਥਾਂ ਹੀ ਲਿਆਉਣੀ ਉਹਨੂੰ ਕਿ ਦੋ ਥਾਂ? ਐਂ ਪੁੱਛਣਾ ਆਪਾਂ।
ਠੀਕ ਆ ਠੀਕ ਆ ਹਾਂਜੀ ਇੱਕੋ ਹੀ ਆ ਜੀ
ਇੱਕ ਥਾਂ? ਇੱਕ ਥਾਂ ਹੀ ਆ ਜੀ ਸੱਤ ਡੱਬੀਆਂ। ਕੱਢ ਦਿਓ ਕਰਾਂ।
ਹੋ ਗਿਆ ਕਲੀਅਰ
ਮੈਂ ਕਹਿੰਦਾ ਵੀਰੇ ਵੀਰੇ ਉਹਨਾਂ ਨੂੰ ਕਿਹਾ ਸਮਾਨ ਕੱਢ ਦੇਣਗੇ ਫਿਰ ਭੇਜ ਦੇਣਗੇ ਆਪਾਂ ਹੋਰ ਕੰਮ ਕਰੀਏ ਹੁਣ।
ਹਾਂ ਹਾਂ ਚੱਲ ਫਿਰ ਬਸ ਠੀਕ ਆ ਰਸ਼ ਬਾਹਲਾ ਘੰਟਾ ਲੱਗ ਜਾਣਾ ਘੰਟਾ ਲੱਗ ਜਾਣਾ ਆਪਾਂ ਨੂੰ
ਮੈਂ ਕੁੜਤਾ ਪਜਾਮਾ ਦੇਣਾ। ਹਜੇ ਹਜੇ ਵੀਰੂ ਦੇ ਜਾਣਾ ਯਾਰ ਵੀਰੇ ਕੁੜਤਾ ਪਜਾਮਾ। ਸਹੀ ਗੱਲ ਆ। ਚੱਲੀਏ ਫਿਰ ਵੀਰੇ ਬਿੱਲ ਬਣਾ ਲਾ ਕਰਕੇ ਪੈਸੇ ਪੂਸੇ ਦੇ ਕੇ ਆਪਾਂ ਨਿਕਲ ਗਏ। ਉਧਰ ਜਾਣਾ?
ਉਧਰੋਂ ਥੋੜਾ ਲੈ ਲਈਏ ਡਾਈਟਿੰਗ ਦਾ ਸਮਾਨ ਵੀ ਲੈਣਾ
ਓਕੇ। ਓਹ ਮਾਈ ਗੋਡ।
ਨਾਲੇ ਡਾਈਟਿੰਗ ਵੀ ਚੱਲਣੀ ਆ
ਸਹੀ ਗੱਲ ਆ ਚੱਲ ਆਓ ਕਰਨ ਡਾਈਟਿੰਗ ਦਾ ਲੈ ਲਓ। ਕੀ ਲੈਣਾ ਡਾਈਟਿੰਗ ਦਾ?
ਡਾਈਟਿੰਗ ਦੇ ਵਿੱਚ ਆੜੀ ਇੱਕ ਗਿਰੀ ਪਈ ਸੀ ਇੱਥੇ ਬਰੀਕ ਇੱਕ ਆਹ ਜੀ
ਹੂੰ ਇਹ ਕੀ ਆ?
ਇਹ ਡਾਈਟਿੰਗ ਵਾਸਤੇ ਤੇ ਇੱਕ ਲੈਣੇ ਆਪਾਂ ਚਨੇ ਭੁੱਜੇ ਹੋਏ ਚਨੇ
ਚੱਕ ਇੱਧਰ ਡਾਈਟਿੰਗ ਸ਼ੁਰੂ ਹੋ ਗਈ ਇੱਧਰ ਵੀ।
ਹਾਂ ਚੱਕ ਦੋ ਵੀ ਆਪਦੀ ਡਾਈਟਿੰਗ ਵੀਰੇ ਭੁੱਜੇ ਹੋਏ ਦੂਜੇ ਚਨੇ। ਜਿਹੜੇ ਇੱਥੇ ਪੈਕਟ ਪਏ ਸੀ ਨਹੀਂ ਨਹੀਂ ਇਹ ਦੂਸਰੇ ਛਿਲਕੇ ਤੋਂ ਬਿਨਾਂ।
ਪੁੱਜੇ ਚਨੇ ਆ ਦੇ ਪਏ ਹੈਗੇ ਹੈਗੇ ਕਿੰਨੇ?
ਇੱਕ ਦੇ ਦੇ ਛੋਟਾ ਪੈਕਟ ਇੱਕ ਵੀਰੇ ਗਿਰੀ ਪਈ ਸੀਗੀ
ਲਓ ਜੀ। ਗਿਰੀ ਆ ਦੇ ਪਈ।
ਚਲੋ ਜੀ ਵੀਰੂ ਦੇ ਚੱਲ ਗਏ ਹੁਣ ਕੁੜਤੇ ਤੇ ਪਜਾਮੇ ਦੇਣ।
ਸ਼ੇਰਵਾਨੀ ਵੀ ਪੁੱਛੂ ਵੀ ਵੀਰੇ ਦੇ ਨਾਪ ਦੀ ਜੇ ਅਸੀਂ ਆਪਦੀ ਰੈਡੀ ਕਰਾਉਣੀ ਆ, ਬਣ ਜੂਗੀ
ਚੰਗਾ। ਚੱਕੋ ਬਈ।
ਵੀਰੂ ਟੇਲਰ ਵੀਰੂ ਟੇਲਰ ਵੀਰੂ ਜਗਰਾਉਂ ਦੇ ਫੇਮਸ ਤੇ ਮਹਾਨ ਟੇਲਰ
ਵੀਰੂ ਵੀਰੂ। ਉਹ ਵੀਰੇ ਸਾਰਾ ਤੇਰਾ ਸੌਦਾ ਪੱਤਾ ਵੀ ਲਿਆ ਗਿਆ।
ਹਾਂਜੀ
ਸਾਰੇ ਕੰਮ ਵੀ ਹੋ ਗਏ ਉਹ ਵੀ ਸਾਰੇ ਦੇਖ ਲਾ 5 ਘੰਟਿਆਂ 'ਚ ਆਪਾਂ ਨਿਮੇੜ ਤੇ।
ਸਹੀ ਗੱਲ ਆ।
ਬਸ ਹੁਣ ਫੇਰ ਕਿਸੇ ਦਿਨ ਟੂਰ ਕੱਢਾਂਗੇ ਇੱਕ ਦਾ
ਹੈਂ? ਹਾਂ ਹੁਣ ਫੇਰ ਵਿੱਚ ਦੀ ਕੱਢਾਂਗੇ ਪਹਿਲਾਂ ਕੱਲ ਨੂੰ ਲੱਡੂ ਵੱਟਾਂਗੇ ਕੱਲ ਨੂੰ ਕਈ ਕੰਮ ਆ।
ਲੱਡੂ ਖਾ ਕੇ ਫੇਰ ਅਗਲੇ ਕੰਮ ਕਰਾਂਗੇ
ਹਾਂ ਸਹੀ ਗੱਲ ਆ ਹਨੇਰਾ ਹੋ ਗਿਆ ਸ਼ਹਿਰ ਹੀ।
ਲਾਈਟਾਂ ਜਗਦੀਆਂ।
ਸਹੀ ਗੱਲ ਆ। ਹੋਰ? ਨਹੀਂ ਚੜ ਗਿਆ। ਅਸੀਂ ਤਾਂ Shopping ਕਰਦੇ ਸੀ ਵਿਆਹ ਦੀ।
ਅੰਦਰ ਗੇਟ ਤਾਂ ਲਾਓ ਤਾਂ ਸਹੀ ਪਰ।
ਹੋਰ ਕੀ ਆ? ਦੋ ਘੰਟੇ ਆ ਜਾ ਬਾਅਦ ਚ ਲਾ ਦਿੰਦੇ ਆ ਗੇਟ। ਇਹਦਾ ਵਿਆਹ ਬਾ ਸੰਤੋਖ ਦਾ ਉਹਦਾ ਉਹਦੀ Shopping ਕਰਦੇ ਸੀ ਵਿਆਹ ਦੀ। ਹੋਰ ਕੀ ਆ?
ਚਾਕਾ ਸ਼ਕਰਕੰਦੀ ਸ਼ਕਰਕੰਦੀ।
ਕੀ ਆ ਨਾ, ਇੰਨੀ ਕੀ ਕਰਨੀ ਆ ਇਹ
ਆਲੂ ਆ ਜਾਣ ਕੇ ਵੀ ਆਲੂ ਦੀ ਜੁੱਤੀ ਪੈਰ ਖਾ ਗਈ ਮੈਂ ਤਾਂ ਛੱਲ ਤੀ ਅੱਡੀ ਵਾਲੀ ਓਹੋ ਮੈਂ ਤਾਂ ਕਿਹਾ ਨਵੀਂ ਆ।
ਲੈ ਪਾ ਕੇ ਕਾਹਤੋਂ ਗਈ ਸੀਗੀ? ਲੈ, ਨਵੀਂ ਹੋਈ ਛੱਲਦੀ ਹੁੰਦੀ ਐ
ਚੱਕ ਕਰੋ ਰਸਤਾ ਉੱਤੇ ਮੇਰੇ।
ਵਿਆਹ ਆ ਗਿਆ ਸੰਤੋਖ ਦਾ।
ਨਾ
ਹਾਂ ਕੱਪੜੇ
ਹੋਰ
ਤੇ ਜਾਣ ਦੇ।
ਚੰਗਾ ਓਏ ਅਸੀਂ ਤਾਂ ਸਾਰਾ ਅੱਜ Shopping ਕਰਕੇ ਆਏ ਆ।
ਹਮ, ਜਾਣ ਦੇ ਝੂਠ
ਠੀਕ ਆ ਤੈਨੂੰ ਫਿਰ ਕੱਲ ਨੂੰ ਦੇ ਆ। ਮੈਨੂੰ ਡੈਡੀ ਫੋਨ ਲਾਈ ਜਾਂਦੇ ਹੁਣ।
ਚੱਲ ਕੋਈ ਨਾ
ਉਹ ਫਸਲਾ ਸੋਮਨੇ ਨੂੰ ਚਾਹੇ ਸੋਮਨੇ ਦੱਸ ਲੈ ਤਾਂ ਮੰਨਦੀ ਨਹੀਂ ਮੰਮੀ।
ਬਰੀ ਲੈਣੀ ਸੀ ਉਹਨਾਂ ਨੇ ਪੰਜ ਸੂਟ ਦਵਾਏ ਆ।
ਹੈਂ
ਬਰੀ ਬਰੀ ਦਵਾਈ ਆ।
ਹਜੇ ਦੱਸਿਆ ਨਹੀਂ ਕਿਸੇ ਨੂੰ ਹੁਣ ਕੱਲ ਨੂੰ ਪਤਾ ਲੱਗੂ ਬਲੌਗ ਦੇਖ ਕੇ ਸਾਰਿਆਂ ਨੂੰ।
ਕਿਆ
ਪੰਜ ਸੂਟ ਬਰੀ ਦੇ ਦਵਾਏ ਆ
ਮੈਂ ਕਦੇ ਤੁਹਾਨੂੰ ਦੱਸਤਾ ਹੋਊਗਾ ਕੱਲ।
ਹਾਂ
ਬਰੀ ਦਵਾਈ ਆ ਤੇ ਵੀਰੇ ਨੇ ਆਹ ਆਪਦੇ ਕੱਪੜੇ ਤਿਆਰ ਕਰ ਤਾਂ ਹੀ ਤਾਂ ਟਾਈਮ ਲੱਗ ਗਿਆ।
ਨਾ
ਕੁੜਤੇ ਕੁੜਤੇ ਪਜਾਮੇ ਲਏ ਹੁਣ ਫਿਰ ਵੀਰੂ ਨੂੰ ਫਿਰ ਕਿਹਾ ਵੀ ਤੂੰ ਅਰਜੈਂਟ ਚਾਹੀਦਾ ਸਾਨੂੰ ਬਣਾ। ਫਿਰ ਉਹਨਾਂ ਨੇ ਪੜਦੇ ਲੈਣੇ ਸੀ ਮੈਂ ਚਾਦਰਾਂ ਲਿਆਈ ਆ ਦੇ।
ਲੈ ਬਸ ਇਹ ਤਾਂ ਫਿਰ ਹੁਣ ਤੈਨੂੰ ਪਤਾ ਹੀ ਆ ਵੀ ਆਟੇ ਨਾਲ ਪ੍ਰੇਥਣ ਲਾਉਂਦੀ ਆ।
ਨਾ ਲੁਧਿਆਣੇ ਲੁਧਿਆਣੇ ਗਏ ਸੀ ਹੈਂ?
ਨਹੀਂ ਨਹੀਂ ਜਗਰਾਉਂ
ਜਗਰਾਵਾਂ। ਮੈਂ ਕਦੇ ਕੱਲ ਤੈਨੂੰ ਦੱਸਤਾ ਹੋਣਾ ਉਹਨੇ ਸੰਤੋਖ ਨੇ।
ਦੱਸਿਆ ਨਹੀਂ ਵੀਰੇ ਨੇ ਫਿਰ ਉਹ ਜਾਂ ਕਹਿੰਦੇ ਹੋਣੇ ਵੀ ਤਾਂ ਹੀ ਤਾਂ ਕਹਿੰਦੇ ਸੀ ਵੀ ਬਲੌਗ ਬਣਾ ਵੀ ਸਾਰਿਆਂ ਨੂੰ ਆਪੇ ਸਰਪ੍ਰਾਈਜ਼ ਹੀ ਪਤਾ ਲੱਗੇ।
ਮੈਂ ਤਾਂ ਕੋਈ ਨਹੀਂ
ਹੂੰ ਲਾ ਚੰਗਾ ਠੀਕ ਆ।
ਜਾਣ ਕੇ ਕਹਿੰਦੇ
ਫੋਨ ਲਾ ਲਓ ਸੰਤੋਖ।
ਕੋਈ ਗੱਲ ਨਹੀਂ ਫਿਰ ਕੀ ਹੋਗਾ ਠੀਕ।
ਉਹ ਵਧਾਈਆਂ ਦੇ।
ਉਹਨਾਂ ਨੂੰ ਵੀ ਹੁਣ ਤਾਰਿਆ ਉਹਨਾਂ ਨੇ ਮੱਲਿਆਂ ਨੇ ਜਾਣਾ ਸੀ ਪਹਿਲਾਂ ਸਾਨੂੰ ਕਹਿੰਦੇ ਮੱਲਿਆਂ ਨੇ ਭੈਣਾ ਵੀਰਾ ਕਹਿੰਦਾ ਵੀ ਮੈਂ ਸੌਦਾ ਲੱਦਦਾ ਤੁਸੀਂ ਮੱਲਿਆਣੇ ਨੂੰ ਚੱਲੋ।
ਉਹ ਕਹਿੰਦਾ ਜੀ ਖਾਲਸੇ ਨੂੰ ਤੁਸੀਂ ਛੱਡਿਆ ਆਓ। ਫਿਰ ਮੈਂ ਕਿਹਾ ਸਾਨੂੰ ਉਧਰ ਨੂੰ ਗਿਆ ਨੂੰ ਟਾਈਮ ਬਹੁਤ ਲੱਗ ਜਾਣਾ
ਵੀਰਾ ਕਹਿੰਦਾ ਉਹਨਾਂ ਟਾਈਮ ਤੁਸੀਂ ਜਗਰਾਵੀਂ ਚਾਹ ਪਾਣੀ ਪੀਓ ਬਹਿ ਕੇ ਰੋਟੀ ਰੋਟੀ ਖਾਓ। ਮੈਂ ਕਿਹਾ ਨਹੀਂ ਤਾਂ ਟਾਈਮ ਲੱਗ ਜਾਣਾ ਬਹੁਤ।
ਇਹ ਚਾਹ ਪਾਣੀ ਕਦ ਪਤਾ ਕਾਹਤੋਂ ਨਹੀਂ ਪੀਣ ਗਈ? ਇਹ ਕਹਿੰਦੀ ਮੈਂ ਤਿਆਰ ਹੋ ਕੇ ਨਹੀਂ ਆਈ ਲੈ ਦੇਖ ਲੈ
ਹਾਂ ਵੀਰਾ ਕਹਿੰਦਾ ਚੱਲ ਚਾਹ ਪਾਣੀ ਪੀ ਲੈ। ਮੈਂ ਮੈਂ ਨਹੀਂ ਰਹਿਣਾ ਮੈਂ ਉਵੇਂ ਕੱਲ੍ਹ ਵਾਲੇ ਸੂਟ 'ਚ ਭੱਜਿਆ ਹੀ ਮੈਂ ਕਿਹਾ ਤਿਆਰ ਹੋ ਕੇ ਫੇਰ ਆਊਂ ਕਿਸੇ ਦਿਨ।
ਲੈ
ਮੈਂ ਕਿਹਾ ਹੁਣ ਤੁਸੀਂ ਗੇਟਾਂ 'ਚ ਹੀ ਉਤਰੋ।
ਆ ਕਹੀ ਕਹਿੰਦੀ ਮੰਮੀ ਹੈ ਨਹੀਂ ਨਾਲ। ਸਾਗ ਬਣਾ ਲਿਆ?
ਹੂੰ।
ਤੜਕਾ ਲਾਓ।
ਲਾ ਲਿਆ ਤੜਕਾ?
ਮੰਮੀ ਨਹੀਂ ਲਾਉਂਦੀ ਹੁੰਦੀ
ਅਸੀਂ ਇਹ ਜਾਣ ਕੇ ਕਰਦਾ ਪਨੀਰ ਵਾਲੇ ਪਕੌੜੇ ਖਾਦੇ ਹੋਏ ਆ।
ਤੇ ਬ- ਖਾਣਾ ਤਾਂ ਹੈਗਾ ਹੀ ਆ ਹੁਣ ਸਾਗ।
ਅੱਛਾ ਫਿਰ ਲਾ ਲਓ।
ਤੜਕਾ ਲਾ ਲਾ ਥੋੜੇ ਜਿਹੇ ਨੂੰ ਬਸ ਕਬਲੀ ਖੰਡ ਨੂੰ ਡੈਡੀ ਖਾ ਲਈ ਰੋਟੀ?
ਹੂੰ।